ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਦੇਰ ਆਏ ਦਰੁਸਤ ਆਏ। ਪੰਜਾਬ ਦੀ ਰੀਜਨਲ ਪਾਰਟੀ ਹੈ, ਪੰਜਾਬ ਦੇ ਅਸੀਂ ਇਹ ਕਹਿ ਲਈਏ ਵੀ ਸਭ ਤੋਂ ਹਿੰਦੁਸਤਾਨ ਦੀ ਜਿਹੜੀ ਨੰਬਰ 1 ਪੁਰਾਣੀ ਪਾਰਟੀ ਕਾਂਗਰਸ ਹੈ, ਨੰਬਰ 2 ਤੇ ਅਕਾਲੀ ਦਲ ਹੈ। ਅਕਾਲੀ ਦਲ ਪੰਜਾਬ ਦੀ ਇੱਕ ਤਰ੍ਹਾਂ ਨਾਲ ਇਹ ਕਹਿ ਲਈਏ ਵੀ ਇੰਨਾ ਜ਼ਿਆਦਾ ਉਹਦਾ ਸ਼ਾਨਾ ਮੱਤਾ ਤੇ ਕੁਰਬਾਨੀਆਂ ਭਰਿਆ ਇਤਿਹਾਸ ਹੈ, ਲੋਕ ਨਹੀਂ ਚਾਹੁਣਗੇ ਵੀ ਅਕਾਲੀ ਦਲ ਖਤਮ ਹੋਵੇ। ਉਹਦੇ ਵਿਰੋਧੀ ਜੋ ਮਰਜ਼ੀ ਚਾਹਣ, ਉਹ ਇੱਕ ਅਲੱਗ ਗੱਲ ਹੈ। ਇਸ ਪਾਰਟੀ ਨੂੰ ਚਲਾਉਣ ਵਾਲੇ, ਇਸ ਪਾਰਟੀ ਦੇ ਲੀਡਰ ਬਦਲ ਜਾਂਦੇ ਰਹੇ ਨੇ, ਆਉਂਦੇ ਜਾਂਦੇ ਰਹਿੰਦੇ ਨੇ, ਉਹ ਇੱਕ ਅਲੱਗ ਗੱਲ ਹੈ। ਪਾਰਟੀ ਦੇ ਇਸ ਵੇਲੇ ਵੀ ਜਿਹੜੇ ਸਰਵੇ ਸਰਵਾ ਕਹਾਉਂਦੇ ਨੇ, ਉਹ ਰਹਿਣਗੇ ਰਾਜਨੀਤੀ 'ਚ ਨਹੀਂ ਰਹਿਣਗੇ, ਇਹ ਇੱਕ ਵੱਖਰੇ ਸਬਜੈਕਟ ਚਰਚਾ ਦਾ ਵਿਸ਼ਾ ਹੋ ਸਕਦਾ। ਪਰ ਅਕਾਲੀ ਦਲ ਦੀ ਹੋਂਦ ਜਿਹੜੀ ਹੈ ਉਹ ਪੰਜਾਬ ਨਾਲ ਜੁੜੀ ਹੋਈ ਹੈ। ਇੱਕ ਤਾਂ ਇਹ ਗੱਲ ਤੇ ਸਪਸ਼ਟ ਮੈਨੂੰ ਲੱਗਦਾ ਪੰਜਾਬੀਆਂ ਦਾ ਬਹੁਗਿਣਤੀ ਮਤ ਹੈਗਾ। ਇਸੇ ਲਈ ਆਪਾਂ ਦੇਖਦੇ ਹਾਂ ਵੀ ਆਪੋਜੀਸ਼ਨ ਪਾਰਟੀਆਂ, ਚਾਹੇ ਬੀਜੇਪੀ ਵਾਲੇ ਹੋਣ ਚਾਹੇ ਕਾਂਗਰਸ ਵਾਲੇ ਹੋਣ, ਉਹ ਕਹਿੰਦੇ ਵੀ ਅਕਾਲੀ ਦਲ ਨਹੀਂ ਖਤਮ ਹੋਣਾ ਚਾਹੀਦਾ। ਪਤਾ ਨਹੀਂ ਉਹਨਾਂ ਦਾ ਕੋਈ ਪੋਲੀਟੀਕਲ ਇੰਟਰਸਟ ਹੈ ਜਾਂ ਪਬਲਿਕ ਇੰਟਰਸਟ ਨੂੰ ਸੋਚ ਕੇ ਗੱਲ ਕਰਦੇ ਆ। ਇੱਕ ਦੂਜੀ ਗੱਲ ਜਿਹੜੀ ਤੁਸੀਂ ਕਹੀ ਵੀ 2 ਦਸੰਬਰ ਦੇ ਫੈਸਲਿਆਂ ਨੂੰ ਨਾ ਜਿਹੜੀ ਸਾਰੀ ਸਿੱਖ ਕੌਮ ਹੈ ਉਹ ਬੜਾ ਮਹੱਤਵਪੂਰਨ ਮੰਨਦੀ ਸੀ। ਜਦੋਂ ਸਾਰੀ ਸਮੁੱਚੀ ਅਕਾਲੀ ਲੀਡਰਸ਼ਿਪ ਗਲ ਦੇ ਵਿੱਚ ਪੱਲੇ ਪਾ ਕੇ, ਤਖਤੀਆਂ ਪਾ ਕੇ ਆਪਦੇ ਆਪ ਨੂੰ ਸਮਰਪਿਤ ਭਾਵਨਾ ਨਾਲ ਖੜ੍ਹੀ ਦਿਖਾਈ ਦੇ ਰਹੀ ਸੀ, ਚਾਹੇ ਉਹ ਅੰਦਰੋਂ ਅੰਦਰ ਡਰਾਮਾ ਕਰ ਰਹੇ ਸੀ, ਜਿਵੇਂ ਮਰਜ਼ੀ ਕਰ ਰਹੇ ਸੀ, ਜਾਂ ਧੱਕੇ ਨਾਲ ਕਹਿੰਦੇ ਅਸੀਂ ਮੰਨ ਗਏ ਸੀਗੇ ਵੀ ਜੋ ਵੀ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੇਲੇ ਭੁੱਲਾਂ ਹੋਈਆਂ, ਗਲਤੀਆਂ ਹੋਈਆਂ, ਵੱਡੇ ਗੁਨਾਹ ਹੋਏ, ਉਹ ਅਸੀਂ ਆਪਦੀ ਝੋਲੀ ਪਵਾਉਂਦੇ ਹਾਂ ਤੇ ਉਹਦੀ ਤਨਖਾਹ ਲਵਾ ਲਈ। ਤਨਖਾਹ ਦੇ ਨਾਲ ਜਿਹੜੇ ਸਿੰਘ ਸਾਹਿਬਾਨ ਵੱਲੋਂ ਜਿਹੜੇ ਮਹੱਤਵਪੂਰਨ ਜਿਹੜੇ ਉੱਥੇ ਫਰਮਾਨ ਜਾਰੀ ਕੀਤੇ ਗਏ, ਉਹ ਬੜੇ ਮਹੱਤਵਪੂਰਨ ਸੀ। ਉਹਨਾਂ ਦੇ ਵਿੱਚ ਇਹ ਸੀ ਵੀ ਜਿਹੜੀ ਇਸ ਵੇਲੇ ਸਮੁੱਚੀ ਅਕਾਲੀ ਲੀਡਰਸ਼ਿਪ ਹੈ ਉਹ ਆਪਦਾ ਜਿਹੜਾ ਲੋਕਾਂ ਦੇ ਵਿੱਚੋਂ ਆਧਾਰ ਗੁਆ ਚੁੱਕੀ ਹੈ, ਉਹਦੀ ਭਰਤੀ ਲਈ ਨਵੀਂ ਲੀਡਰਸ਼ਿਪ ਦੀ ਚੋਣ ਲਈ ਜਿਹੜੀ ਹੈ ਉਹ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਤੇ 7 ਮੈਂਬਰੀ ਕਮੇਟੀ ਜਿਹੜੀ ਹੈ ਉਹ ਭਰਤੀ ਕਰਕੇ ਨਵੀਂ ਲੀਡਰਸ਼ਿਪ ਦੀ ਚੋਣ ਕਰੂਗੀ। ਉਹ ਜਿਹੜਾ ਮਹੱਤਵਪੂਰਨ ਸੀ। ਸਭ ਤੋਂ ਇਹ ਦੇਖੋ ਵੀ ਤੁਸੀਂ ਉਹ 7 ਮੈਂਬਰੀ ਕਮੇਟੀ ਨੂੰ ਦੇ ਫੈਸਲੇ ਨੂੰ ਲਾਗੂ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਸਾਰੇ ਜਿਹੜੇ ਆ ਤਰੱਦਦ ਕੀਤੇ ਗਏ ਵੀ ਇਹ ਲਾਗੂ ਨਾ ਕੀਤਾ ਜਾਵੇ। ਹੁਣ ਤੁਹਾਡੇ ਯਾਦ ਹੋਊ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਕਹਿ ਲਓ ਜਾਂ ਪੰਜਾਬ ਦੇ ਸੀਨੀਅਰ ਵਕੀਲਾਂ ਦੀ ਇੱਕ ਬਣਾ ਕੇ ਚਿੱਠੀ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪੀ ਗਈ ਵੀ ਆਹ ਦੇਖੋ ਜੀ, ਸਾਡੇ ਤਾਂ ਸੰਵਿਧਾਨਕ ਮਾਨਤਾ ਜਿਹੜੀ ਹੈ ਖਤਮ ਹੋ ਜੂਗੀ, ਸੰਵਿਧਾਨ ਇਹਦੇ 'ਚ ਅੜਿੱਕਾ ਆਉਂਦਾ, ਚੋਣ ਕਮਿਸ਼ਨ ਸਾਡੇ ਤਾਂ ਡੰਡਾ ਲੈ ਕੇ ਪਿੱਛੇ ਪੈ ਜੂਗਾ। ਜੇ ਭਲੇ ਮਾਣਸੋ ਚੋਣ ਕਮਿਸ਼ਨ ਪਿੱਛੇ ਪੈ ਜੂਗਾ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣ ਦੀ ਲੋੜ ਹੀ ਨਹੀਂ ਸੀ। ਇੱਕ ਪਾਸੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੁਪਰੀਮ ਮੰਨਦੇ ਹੋ, ਜੇ ਪੰਥ ਨੂੰ ਅਕਾਲ ਤਖਤ ਨੂੰ ਸੁਪਰੀਮ ਮੰਨਦੇ ਹੋ ਤਾਂ ਚੋਣ ਕਮਿਸ਼ਨ ਦਾ ਕਾਹਦਾ ਡਰ? ਤੁਸੀਂ ਪੰਥ ਨੂੰ ਸਮਰਪਿਤ ਹੋ ਜਾਓ, ਪੰਥ ਜਦੋਂ ਤੁਹਾਡੇ ਨਾਲ ਹੈ, ਕੋਈ ਗੱਲ ਨਹੀਂ, ਤੁਸੀਂ ਇੰਡੀਪੈਂਡੈਂਟ ਜਿੱਤ ਜਾਓਗੇ ਸਾਰੇ MLA, ਸਰਕਾਰ ਤੁਹਾਡੀ ਬਣ ਜਾਊਗੀ, ਉਹਦੇ 'ਚ ਕੀ ਫਰਕ ਪੈ ਜਾਊਗਾ? ਸਭ ਤੋਂ ਵੱਡੀ ਗੱਲ ਇਹ ਸੀ ਵੀ ਕਾਰਨ ਤਾਂ ਇਹੀ ਸੀ ਵੀ ਇਕੱਠੇ ਹੋਣ ਦਾ ਸੀ। 7 ਮੈਂਬਰੀ ਕਮੇਟੀ, ਜਦੋਂ ਤੁਸੀਂ ਇੱਕ ਵਾਰੇ ਪਾਸੇ ਕਹਿ ਤਾ ਵੀ ਸ੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਸੁਪਰੀਮ ਹੈ, ਅਸੀਂ ਉਹਦਾ ਹੁਕਮ ਮੰਨਣਾ ਹੈ, ਪਰ ਉਸ ਹੁਕਮ ਨੂੰ ਮੰਨਣ ਤੋਂ ਲਗਾਤਾਰ ਆਕੀ ਹੋ ਰਹੇ ਸੀ। ਜਦੋਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਸਪਸ਼ਟ ਕਹਿਤਾ ਵੀ ਉਹ ਕਮੇਟੀ ਜਿਹੜੀ ਹੈ ਉਹ ਮੰਨਣੀ ਪਊਗੀ, ਤਾਂ ਮੈਨੂੰ ਲੱਗਦਾ ਵੀ ਇਹਨਾਂ ਨੇ ਮਰਦਿਆਂ ਨੇ ਹੱਥ ਚੱਬਿਆ, ਅੱਕ ਚੱਬਿਆ। ਤੁਹਾਡੇ ਯਾਦ ਹੋਊ, ਆਮ ਤੌਰ 'ਤੇ ਕੀ ਹੁੰਦਾ ਵੀ ਜਦੋਂ ਕੋਈ ਬੰਦਾ ਬਿਮਾਰ ਹੋਵੇ ਨਾ, ਤਾਂ ਜਦੋਂ ਨਾ ਠੀਕ ਹੋਵੇ ਲੰਬਾ ਸਮਾਂ, ਤਾਂ ਉਹ ਸਭ ਤੋਂ ਪਹਿਲਾਂ ਕੀ ਕਰਦੇ ਆ ਬੰਦੇ, ਕਰਦੇ ਵੀ ਦਵਾਈ ਬਦਲ ਲਓ। ਉਹ ਦਵਾਈ ਬਦਲ ਲੈਂਦੇ, ਜੇ ਦਵਾਈ ਵੀ ਨਾ ਬਦਲੀ ਜਾਵੇ ਤਾਂ ਡਾਕਟਰ ਬਦਲ ਲੈਂਦੇ ਆ। ਤਾਂ ਫਿਰ ਮਾੜਾ ਮੋਟਾ ਉਹ ਕਹਿੰਦੇ ਵੀ ਚਲੋ ਸਾਰੇ ਇਲਾਜ ਤਾਂ ਸਾਰੇ ਪਾਸਿਓਂ ਹੋ ਗਏ, ਫਿਰ ਬਿਮਾਰੀ ਵੀ ਇਹੋ ਜਿਹੀ ਹੈ। ਅਕਾਲੀ ਦਲ ਦਾ ਹਾਲ ਤਾਂ ਇਹ ਹੋਈ ਪਈ ਹੈ, ਜਦੋਂ ਤੋਂ ਬੇਅਦਬੀ ਕਾਂਡ ਵਾਪਰਿਆ 2015 ਤੋਂ, ਇਹਨਾਂ ਨੇ ਮੈਨੂੰ ਲੱਗਦਾ ਵੀ ਆਪਦੇ ਸਲਾਹਕਾਰ ਨਹੀਂ ਬਦਲੇ। ਜੇ ਸਲਾਹਕਾਰ ਬਦਲੇ ਹੁੰਦੇ, ਮੈਨੂੰ ਲੱਗਦਾ ਨਹੀਂ ਸੀ ਵੀ ਜਥੇਦਾਰ ਸਾਹਿਬਾਨ ਦੀ ਜਿਹੜੀ ਕਿਰਦਾਰ ਕੁਸ਼ੀ ਵਾਲੇ ਰਾਹ ਪੈਂਦੇ ਇਹ, ਜਿਸ ਤਰ੍ਹਾਂ ਪਿਛਲੇ ਦੌਰ ਦੇ ਵਿੱਚ ਅਸੀਂ ਵੇਖਿਆ ਹੈਗਾ। ਇਹ ਬਿਮਾਰੀ ਬਦਲ ਲੈਂਦੇ ਆ। ਉਹ ਕਹਿੰਦੇ ਵੀ ਠੀਕ ਹੈ ਯਾਰ, ਬਿਮਾਰੀ ਬਦਲ ਲਓ, ਸਲਾਹ ਡਾਕਟਰ ਤਾਂ ਉਹੀ ਰਹਿਣਗੇ, ਤੇ ਬਿਮਾਰੀ ਬਦਲ ਲਓ, ਚਲੋ ਦੇਖੀ ਜਾਊ, ਹੋ ਸਕਦਾ ਸਰੀਰ ਐਂ ਠੀਕ ਹੋ ਜਾਏ। ਦੇਖੋ ਵੀ ਇੱਦਾਂ ਨਹੀਂ ਠੀਕ ਹੁੰਦਾ ਹੁੰਦਾ। ਜੇ ਤੁਹਾਨੂੰ ਲੱਗਦਾ ਵੀ 2015 ਤੋਂ ਲੈ ਕੇ ਹੁਣ ਤੱਕ ਅਸੀਂ ਡਿੱਕ ਡੋਲੇ ਖਾ ਰਹੇ ਹਾਂ, ਖੱਡਿਆਂ 'ਚ ਡਿੱਗ ਰਹੇ ਹਾਂ, ਖੂਹਾਂ 'ਚ ਡਿੱਗ ਰਹੇ ਹਾਂ, ਹੁਣ ਖਾਤੇ 'ਚ ਡਿੱਗਣ ਨੂੰ ਤਿਆਰ ਹੈ, ਤਾਂ ਇਹਦਾ ਮਤਲਬ ਇਹ ਹੈ ਵੀ ਜਿਹੜਾ ਵੀ ਤੁਹਾਨੂੰ ਬਾਂਹ ਫੜ ਕੇ ਤੋਰ ਰਿਹਾ, ਲਿਜਾ ਰਿਹਾ ਹੈ, ਉਹਦਾ ਮਤਲਬ ਤੁਹਾਨੂੰ ਸਹੀ ਦਿਸ਼ਾ ਨਹੀਂ ਦਿਖਾ ਰਿਹਾ, ਸਹੀ ਰਾਹ ਨਹੀਂ ਦਿਖਾ ਰਿਹਾ। ਮਤਲਬ ਵੀ ਆਪਾਂ ਦੇਖਦੇ ਆ ਰਹੇ ਹਾਂ ਵੀ ਇਹ ਸਲਾਹਕਾਰ ਪਤਾ ਨਹੀਂ ਕਿਹੋ ਜਿਹੇ ਸੀ, ਕਿਹਤੋਂ ਸਲਾਹ ਲੈਂਦੇ ਸੀ, ਵੀ ਮਤਲਬ ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਵੀ ਗੰਢੇ ਵੀ ਖਾਧੇ ਤੇ ਛਿੱਤਰ ਵੀ ਖਾਧੇ। ਮਤਲਬ ਜੇ 2 ਮਹੀਨਿਆਂ ਦੇ ਇੰਨੇ ਰੌਲੇ ਰੱਪੇ ਤੋਂ ਬਾਅਦ, ਇੰਨੀਆਂ ਲਿਚ ਗੜਿੱਚੀਆਂ ਤੋਂ ਬਾਅਦ, ਇੰਨੀ ਥੂ ਥੂ ਕਰਾਉਣ ਤੋਂ ਬਾਅਦ, ਤੋਏ ਤੋਏ ਕਰਾਉਣ ਤੋਂ ਬਾਅਦ ਵੀ ਜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ 2 ਦਸੰਬਰ ਵਾਲੇ ਫੈਸਲੇ ਮੰਨਣੇ ਹੀ ਸੀ, ਤਾਂ ਉਦੋਂ ਹੀ ਮੰਨ ਲੈਣੇ ਚਾਹੀਦੇ ਸੀ। ਨਾ ਤਾਂ ਇੰਨਾ ਰੌਲਾ ਪਾਉਣਾ ਸੀ, ਨਾ ਜਥੇਦਾਰ ਸਾਹਿਬਾਨ ਦੀ ਕਿਰਦਾਰਕੁਸ਼ੀ ਹੋਣੀ ਸੀ। ਦੇਖੋ, ਜਿੰਨੇ ਬਹਾਨੇ ਸੀ ਸਾਰੇ ਫੇਲ ਹੋ ਗਏ। ਹੁਣ ਤੁਸੀਂ ਇਹ ਦੇਖੋ ਵੀ ਜਦੋਂ ਇਹਨਾਂ ਨੇ ਭਰਤੀ ਦੀ ਲਈ ਜਿਹੜੀ ਹੈ ਆਪ ਦੀ ਕਮੇਟੀ ਬਣਾਈ ਪਾਰਟੀ ਨੇ, ਉਹਦੇ 'ਚ ਸਪਸ਼ਟ ਤੌਰ 'ਤੇ ਸਭ ਤੋਂ ਪਹਿਲਾਂ ਆ ਗਿਆ ਜਿਹੜਾ ਆਪਾਂ ਤੁਸੀਂ ਦੱਸਿਆ ਵਡਾਲਾ ਦਾ ਆ ਗਿਆ ਸਪਸ਼ਟੀਕਰਨ ਵੀ ਮੈਂ ਇਹਦਾ ਪਾਰਟ ਨਹੀਂ, ਸੰਤਾ ਸਿੰਘ ਉਮੈਦਪੁਰ ਦਾ ਆ ਗਿਆ ਸੀਗਾ, ਇਹ ਆੜੀ ਵੱਖ ਹੋ ਗਿਆ ਸੀ, ਝੁੰਦਾ ਨੇ ਵੱਖ ਕਰਤਾ ਸੀ। ਈਵਨ ਕਿ ਅੰਦਰ ਖਾਤੇ ਖਬਰਾਂ ਇਹ ਆ ਰਹੀਆਂ ਨੇ ਵੀ ਜਥੇਦਾਰ ਕਿਰਪਾਲ ਸਿੰਘ ਬਡੂੰਗਰ ਨੇ ਵੀ ਕਹਿਤਾ ਸੀ ਵੀ ਨਹੀਂ ਜੀ, ਮੈਂ ਪੰਥ ਤੋਂ ਤੇ ਅਕਾਲ ਤਖਤ ਸਾਹਿਬ ਤੋਂ ਇੱਦਾਂ ਬੇਮੁਖ ਨਹੀਂ ਹੋਣਾ, ਹੁਣ ਮੇਰੀ ਪਤਾ ਨਹੀਂ ਕਿੰਨੀ ਉਮਰ ਹੈ, ਕਿੰਨਾ ਚਿਰ ਰਹਿਣਾ ਹੈਗਾ, ਤੇ ਇਸ ਲਈ ਮੈਂ ਜਾਣ ਤੋਂ ਪਹਿਲਾਂ ਉਸ ਸੱਚੀ ਦਰਗਾਹ 'ਚ ਜਾਣ ਤੋਂ ਪਹਿਲਾਂ ਮੈਂ ਨਹੀਂ ਕੋਈ ਇਹੋ ਜਿਹਾ ਕਲੰਕ ਲਵਾਉਣਾ ਤੇ ਇਸ ਤਰ੍ਹਾਂ ਨਹੀਂ ਕਰਨਾ। ਇਸ ਤਰ੍ਹਾਂ ਸਪਸ਼ਟ ਤੌਰ 'ਤੇ ਇਹ ਹੈ ਵੀ ਜਿਹੜਾ ਜਿੰਨੇ ਫੈਸਲੇ ਪਾਰਟੀ ਵੱਲੋਂ ਲਏ ਗਏ ਸੀ, ਉਹ 'ਤੇ ਕੁਐਸਚਨ ਜਿਹੜੇ ਹੈ ਉਹਦੀ ਪਾਰਟ ਜਿਹੜੀ ਮੈਂਬਰੀ ਜਿਹੜੀ ਕਮੇਟੀ ਬਣਾਈ ਸੀ ਉਹਨਾਂ ਵੱਲੋਂ ਹੀ ਕੁਐਸਚਨ ਰੇਜ ਕੀਤੇ ਜਾਣ ਲੱਗੇ ਸੀ। ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਤੁਹਾਡੇ ਯਾਦ ਹੋਊ, ਉੱਥੋਂ ਜਥੇਦਾਰ ਸਾਹਿਬਾਨ ਵੱਲੋਂ ਜਿਹੜੀ ਕਹੀ ਗਈ ਸੀ ਵੀ ਆਪੋ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਮਤ ਹੋਵੋ। ਹੁਣ ਜਿਹੜੇ ਪੰਥਕ ਸੁਧਾਰ ਲਹਿਰ ਵਾਲੇ ਸੀ ਉਹਨਾਂ ਨੇ ਤਾਂ ਦੂਜੇ ਤੀਜੇ ਦਿਨ ਹੀ ਜਿਹੜੇ ਆ ਆਪਦਾ ਜਿਹੜਾ ਉਹ ਸਾਰਾ ਢਾਂਚਾ ਭੰਗ ਕਰਤਾ ਸੀ।
ਅਕਾਲੀ ਦਲ ਨੇ, ਤੁਹਾਡੇ ਯਾਦ ਹੋਊ ਵੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ 'ਚ ਪਹਿਲਾਂ ਤਾਂ ਮਹੀਨਾ ਲਾਤਾ। ਉਹਨੂੰ ਅਸਤੀਫਾ ਪ੍ਰਵਾਨ ਕਰਨ ਲਈ ਹੀ ਤਿਆਰ ਨਹੀਂ ਸੀਗੇ। ਜੇ ਅਸਤੀਫਾ ਪ੍ਰਵਾਨ ਕੀਤਾ ਤਾਂ ਉਹ ਅਹਿਸਾਨ ਕੀਤਾ ਬਹੁਤ ਵੱਡਾ, ਮਤਲਬ ਪੰਥ ਤੇ, ਪੰਜਾਬ ਤੇ, ਪਾਰਟੀਆਂ ਤੇ ਅਸਤੀਫਾ ਪ੍ਰਵਾਨ ਕੀਤਾ। ਨਾਲੋਂ ਨਾਲ ਇਹ ਕੈਂਪੇਨ ਚਲਾਈ ਗਈ ਵੀ ਹੁਣ ਜਿਹੜੇ ਮੀਡੀਆ ਤੇ ਸਾਡੇ ਖਿਲਾਫ ਬੋਲਦੇ ਸੀ ਵੀ ਉਹਨਾਂ ਦੇ ਕਲੇਜੇ ਠੰਡ ਪੈ ਗਈ ਹੋਊ, ਉਹਨਾਂ ਇਹ ਹੋਊ। ਤੁਹਾਡੇ ਯਾਦ ਹੋਊ, ਬੜਾ ਕੁਛ ਪ੍ਰਚਾਰ ਵੀ ਕੀਤਾ। ਮਤਲਬ ਤੁਸੀਂ ਇਹ ਇੱਕ ਪਾਸੇ ਤਾਂ ਕਹਿੰਦੇ ਹੋ, ਮਤਲਬ ਇਹਨਾਂ ਦੀ ਸੋਚ ਨੂੰ ਸਮਝ ਨਹੀਂ ਆਉਂਦੀ ਵੀ ਇੱਕ ਪਾਸੇ ਕਹਿੰਦੇ ਹੋ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਦੂਜੇ ਪਾਸੇ ਉਹਨਾਂ ਦਾ ਫੈਸਲਾ ਲਾਗੂ ਕਰਨ ਤੋਂ ਪਹਿਲਾਂ ਅੜਿੱਕੇ ਬਹਾਨੇ ਲੱਭੇ ਜਾਂਦੇ ਨੇ। ਜਦੋਂ ਲਾਗੂ ਕਰਦੇ ਹੋ ਫਿਰ ਕਹਿੰਦੇ ਅਹਿਸਾਨ ਕਰਦੇ ਹਾਂ ਅਸੀਂ, ਉਹ ਕਰਦੇ ਹਾਂ। ਪਹਿਲਾਂ ਤਾਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ ਦੇ ਵਿੱਚ ਦੇਰੀ ਕੀਤੀ ਗਈ। ਦੂਜੀ ਗੱਲ ਤੁਹਾਡੇ ਯਾਦ ਹੋਊ, ਜਦੋਂ ਮਾਘੀ ਦੇ ਮੇਲੇ ਤੇ ਕਾਨਫਰੰਸ ਹੁੰਦੀ ਹੈ, ਉੱਥੇ ਜਿਹੜਾ ਇੱਕ ਦਿਖਾਵਾ ਕੀਤਾ ਗਿਆ ਉਹ ਇਸੇ ਤਰ੍ਹਾਂ ਕੀਤਾ ਗਿਆ ਵੀ ਸਰਵੇ ਸਰਵਾ ਅਜੇ ਵੀ ਸੁਖਬੀਰ ਸਿੰਘ ਬਾਦਲ ਨੇਗੇ। ਮਤਲਬ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋਗੇ? ਸਿੱਖ ਕੌਮ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ? ਪੰਥ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ? ਅਕਾਲ ਤਖਤ ਸਾਹਿਬਾਨ ਨੂੰ ਤੇ ਜਥੇਦਾਰ ਸਾਹਿਬਾਨਾਂ ਨੂੰ ਜਿਹੜਾ ਮੈਸੇਜ ਕੀ ਦੇਣਾ ਚਾਹੁੰਦੇ ਹੋ? ਉਹ ਸਪਸ਼ਟ ਸੀ ਵੀ ਸਾਡਾ ਜੋ ਮਰਜ਼ੀ ਤੁਸੀਂ ਕਹਿ ਲਓ, ਅਸੀਂ ਚਾਹੇ ਅਸਤੀਫਾ ਮੰਨ ਲਿਆ ਚਾਹੇ ਨਹੀਂ ਮੰਨ ਲਿਆ, ਸਾਡੇ ਲਈ Badal and company, Badal and ਪਰਿਵਾਰ ਜਿਹੜਾ ਉਹ ਸਾਡੇ ਲਈ ਸਰਵਉੱਚ ਹੈ, ਉਹੀ ਸਰਵਉੱਚ ਨੇਗੇ। ਹੁਣ ਉਹਦੇ 'ਚ ਕੀ ਸੀ, ਹੁਣ ਤੁਸੀਂ ਰੀਸੈਂਟ ਜਿਹੜਾ ਅੱਜ ਦੀ ਆਪਾਂ ਦੋ ਤਿੰਨ ਗੱਲਾਂ ਦਾ ਜਿਹੜਾ ਉਦਾਹਰਨ ਲੈ ਲਈਏ ਵੀ ਅੱਜ ਉਹੀ ਜਿਹੜਾ ਹਰਜਿੰਦਰ ਸਿੰਘ ਧਾਮੀ ਉਸੇ 7 ਮੈਂਬਰੀ ਕਮੇਟੀ ਨੂੰ ਹੈੱਡ ਕਰਦੇ ਨੇ, ਬੀਬੀ ਸਤਵੰਤ ਕੌਰ ਵੀ ਉਸ ਕਮੇਟੀ ਦੀ ਮੀਟਿੰਗ ਦੇ ਵਿੱਚ ਜਿਹੜਾ ਉਹ ਪਹੁੰਚ ਜਾਂਦੇ ਨੇਗੇ, ਹਾਲਾਂਕਿ ਉਹ SGPC ਦੇ EMPLOYEE ਵੀ ਨੇ। ਪਹਿਲਾਂ ਤਾਂ ਡਾਕਟਰ ਦਲਜੀਤ ਸਿੰਘ ਚੀਮਾ ਕਹਿੰਦੇ ਸੀ ਵੀ ਉਹ ਬੀਬੀ ਜੀ ਅਸਤੀਫਾ ਦੇ ਦੇਣ, ਅਕਾਲੀ ਦਲ 'ਚ ਸ਼ਾਮਲ ਹੋ ਜਾਣ, ਉਹ ਕਹਿੰਦੇ ਸਾਡੇ ਵਰਕਰ ਬਣ ਜਾਣ ਬੀਬੀ ਜੀ, ਵੀ ਪਹਿਲਾਂ ਤਾਂ ਸਾਡੇ ਵਰਕਰ ਬਣਨ, ਜਿਵੇਂ ਅਸੀਂ ਮੁਲਾਜ਼ਮ ਬਣੇ ਹੋਏ ਆ, ਵਰਕਰ ਬਣੇ ਹੋਏ ਆ, ਪਹਿਲਾਂ ਵਰਕਰ ਬਣਨ, ਫਿਰ ਸਾਡੇ ਅਧੀਨ ਕੰਮ ਕਰਨ, ਫਿਰ ਅਸੀਂ ਦੇਖਾਂਗੇ ਉਹਨਾਂ ਨੂੰ ਕੀ ਕੰਮ ਦੇਣਾ ਹੈਗਾ। ਮਤਲਬ ਤੁਸੀਂ ਉਸ ਤਰ੍ਹਾਂ ਦੀ ਚਾਲਾਂ ਤੇ ਉਹ ਦੇਖੋ ਉਹਨਾਂ ਦਾ ਇੱਕ ਕਰੈਕਟਰ ਕਿਹੋ ਜਿਹਾ ਸਾਹਮਣੇ ਆ ਰਿਹਾ ਹੈਗਾ। ਅੱਜ ਉਸੇ ਕਮੇਟੀ ਨੂੰ ਮੰਨ ਲਿਆ ਗਿਆ। ਚਲੋ ਇੱਕ ਅਸੀਂ ਕਹਿ ਦਈਏ ਵੀ ਸ਼ੁਭ ਸੰਕੇਤ ਸੀ ਇਹਦੇ 'ਚ, ਜਿਹੜੀ ਗੱਲ ਉਹਨਾਂ ਨੇ ਕਹੀ ਹਰਜਿੰਦਰ ਧਾਮੀ ਨੇ ਵੀ ਏਕਤਾ ਵੱਲ ਨੂੰ ਅੱਗੇ ਵਧ ਰਹੇ ਹੈ। ਜਿਹੜੀ 11 ਫਰਵਰੀ ਦੀ ਜਿਹੜੀ ਮੀਟਿੰਗ ਹੋਊ ਉਹਦੇ ਵਿੱਚ ਅਗਲਾ ਜਿਹੜਾ ਗੱਲਾਂ ਬਾਤਾਂ ਸਾਰੀਆਂ ਕਈ ਤੈਅ ਹੋ ਜਾਣਗੀਆਂ ਤੇ ਜਿਹੜੀ ਪੰਥਕ ਏਕਤਾ ਜਾਂ ਇਹ ਕਹਦੇ ਅਕਾਲੀ ਧੜਿਆਂ ਦੀ ਏਕਤਾ ਹੈ ਜਿਹੜੀ ਉਹ ਸ਼ਾਇਦ ਹੋ ਜਾਊਗੀ। ਤੇ ਉਹਦੇ 'ਚ ਦੂਜੀ ਗੱਲ ਜਿਹੜੀ ਹੋਰ ਤੁਹਾਡੇ ਸਾਹਮਣੇ ਆਈ ਹੋਊ ਵੀ ਸਭ ਤੋਂ ਵੱਡਾ ਸਵਾਲ ਇਹ ਹੈ ਵੀ ਪਿਛਲੇ ਦਿਨਾਂ ਦੌਰਾਨ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਬੜਾ ਵੱਡਾ ਡਰਾਮਾ ਰਚਿਆ ਗਿਆ। ਸੁਖਬੀਰ ਸਿੰਘ ਬਾਦਲ ਫਾਰਮ ਭਰਦੇ ਨੇ, ਉਹਨਾਂ ਦੀਆਂ ਵੱਡੀਆਂ ਵੱਡੀਆਂ ਫੋਟੋਆਂ ਜਿਹੜੀਆਂ ਜਾਰੀ ਹੁੰਦੀਆਂ, ਵੀਡੀਓ ਜਾਰੀ ਹੁੰਦੀਆਂ ਵੀ ਮੈਂਬਰਸ਼ਿਪ ਭਰਤੀ ਫਾਰਮ ਭਰੇਗਾ। ਰੋਪੜ ਦੇ ਵਿੱਚ ਕੈਂਪੇਨ ਚਲਾਈ ਜਾਂਦੀ ਹੈ, ਫਤਿਹਗੜ੍ਹ ਸਾਹਿਬ ਦੇ ਵਿੱਚ ਕੈਂਪੇਨ ਚਲਾਈ ਗਈ ਹੈ, ਪੰਜਾਬ 'ਚ ਥਾਂ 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 'ਤੇ ਭਰਤੀ ਮੁਹਿੰਮ ਜਿਹੜੀ ਹੈ ਉਹ ਚਲਾਈ ਗਈ। ਹੁਣ ਸਭ ਤੋਂ ਵੱਡਾ ਸਵਾਲ ਆਉਂਦਾ ਵੀ ਜਦੋਂ ਹੁਣ ਤੁਸੀਂ 4 ਫਰਵਰੀ ਨੂੰ ਐਕਟਿਵ ਕਰਦੇ ਹੋ ਉਸ ਕਮੇਟੀ ਨੂੰ ਜਿਹੜੀ ਸਿੰਘ ਸਾਹਿਬਾਨ ਨੇ ਆਰਡਰ ਕੀਤਾ ਸੀ ਵੀ ਇਹ ਕਮੇਟੀ ਬਣਦੀ ਹੈ, ਉਸ ਕਮੇਟੀ ਦੀ ਪਹਿਲੀ ਮੀਟਿੰਗ ਹੁੰਦੀ ਹੈ 4 ਫਰਵਰੀ ਨੂੰ। ਭਰਤੀ ਮੁਹਿੰਮ ਤੁਸੀਂ ਇਸ ਤੋਂ ਪਹਿਲਾਂ ਜਾਰੀ ਕਰ ਚੁੱਕੇ ਹੋ ਕਿ ਜਿਹੜੀ ਹੁਣ ਤੱਕ ਭਰਤੀ ਕੀਤੀ ਗਈ ਹੈ ਉਹਨੂੰ ਦੂਜਾ ਧੜਾ ਮੰਨੂਗਾ ਜਾਂ ਉਹ ਮੰਨੀ ਜਾਊਗੀ ਜਾਂ ਨਹੀਂ ਮੰਨੀ ਜਾਊਗੀ?
ਪੇਚ, ਹਾਂ, ਸਭ ਤੋਂ ਵੱਡੀ ਵੱਡੀ ਗੱਲ ਤਾਂ ਇਹ ਹੈ, ਕਿਉਂਕਿ ਭਰਤੀ ਮੁਹਿੰਮ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਵੀ ਹੁਣ ਤੱਕ ਜਿਹੜਾ ਮੈਨੂੰ ਇਹ ਲੱਗਦਾ ਵੀ ਜਿਹੜੇ ਅੰਦਰ ਖਾਤੇ ਖਬਰ ਆ ਰਹੀਆਂ ਸੀ ਵੀ ਬਾਦਲ ਧੜਾ ਇਸੇ ਕਰਕੇ ਦਮਗਜ਼ੇ ਮਾਰਦਾ ਸੀ ਵੀ ਸਾਡੇ ਡੈਲੀਗੇਟ ਜਿਹੜੇ ਹੈ ਉਹਨਾਂ ਦੇ ਫੇਵਰ 'ਚ ਨੇ, ਡੈਲੀਗੇਟ ਉਹਨਾਂ ਦੇ ਨੇ, ਵੀ ਸਾਨੂੰ ਕੋਈ ਖਤਰਾ ਨਹੀਂ, ਪ੍ਰਧਾਨ ਅਸੀਂ ਬਣ ਜਾਣਾ। ਇਸੇ ਲਈ ਸਵਾਲ ਇਹ ਵੀ ਉੱਠਦਾ ਸੀ ਵੀ ਜਦੋਂ ਉਹਨਾਂ ਨੂੰ ਪਤਾ ਹੈ ਪ੍ਰਧਾਨ ਬਣ ਜਾਣਾ, ਫਿਰ ਅਸਤੀਫਾ ਦੇ ਕੇ ਪਾਸੇ ਹੋ ਕੇ ਨਵੀਂ ਚੋਣ ਕਰਾ ਲਓ, ਪ੍ਰਧਾਨ ਤਾਂ ਤੁਸੀਂ ਬਣ ਹੀ ਜਾਣਾ ਹੈਗਾ। ਇੰਨਾ ਕੁਝ ਕਰਨ ਦੀ ਲੋੜ ਹੀ ਨਹੀਂ ਸੀ, ਇੰਨਾ ਕੁਝ ਜਿਹੜਾ ਹੈ ਪੰਥ ਦੇ ਵਿੱਚ ਇੰਨਾ ਇੰਨਾ ਹੇਠਾਂ ਲਿਜਾਣ ਦੀ, ਨਿਮਾਣਾ ਤੱਕ ਜਾਣ ਦੀ ਲੋੜ ਨਹੀਂ ਸੀ। ਜਿਹੜੀ ਗੱਲ ਹੁਣ ਤੁਸੀਂ ਕਹੀ ਵੀ 11 ਤਰੀਕ ਨੂੰ ਜਿਹੜਾ ਪੇਚ ਫਸ ਸਕਦਾ ਹੈ, ਉਹ ਵਾਕਈ ਗੱਲ ਜਿਹੜੀ ਹੈ ਬੜੀ ਮਹੱਤਵਪੂਰਨ ਹੈ। ਇਸ ਲਈ ਅਕਾਲੀ ਦਲ ਨੂੰ ਤੇ ਪਾਰਟੀ ਨੂੰ ਇਹ ਚਾਹੀਦਾ ਹੈਗਾ, ਸਾਰੀ ਲੀਡਰਸ਼ਿਪ ਨੂੰ। ਵੈਸੇ ਤਾਂ ਚਲੋ ਪੰਥਕ ਸੁਧਾਰ ਲਹਿਰ ਵਾਲਿਆਂ ਨੇ ਇਹਦੇ 'ਚ ਸ਼ਮੂਲੀਅਤ ਕੀਤੀ, ਉਹ 11 ਤਰੀਕ ਦੀ ਮੀਟਿੰਗ ਦੇ ਵਿੱਚ ਕਾਫੀ ਗੱਲਾਂ ਤੈਅ ਹੋ ਜਾਣ। 1 ਮਾਰਚ ਦੀ ਬਜਾਏ 1 ਅਪ੍ਰੈਲ ਹੋ ਜੂ, 1 ਮਈ ਹੋ ਜੂ, ਉਹਦੇ 'ਚ ਉਹਨਾਂ ਗੱਲਾਂ 'ਚ ਕੋਈ ਫਰਕ ਨਹੀਂ ਪੈਂਦਾ ਹੁੰਦਾ। ਤੇ ਉਹ ਤਾਂ ਭਰਤੀ ਆਪਾਂ ਨੂੰ ਪਤਾ ਕਿੰਨੀ ਆਹ ਤੁਹਾਡੇ ਸਾਹਮਣੇ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਆਮ ਚੋਣਾਂ ਹੋਣੀਆਂ ਨੇ, ਉਹ ਕਿੰਨੀਆਂ ਵੋਟਰ ਸੂਚੀਆਂ ਦਾ ਕੰਮ ਹੀ ਲਟਕੀ ਜਾਂਦਾ, ਕਦੇ ਕਿੰਨੀ ਐਕਸਟੈਂਡ ਹੋ ਜਾਂਦੀ ਹੈ ਡੇਟ, ਕਿੰਨੀ ਐਕਸਟੈਂਡ ਹੋ ਜਾਂਦੀ ਹੈ, ਉਹ ਆਪਣੇ ਆਪਣੇ ਸਾਹਮਣੇ ਹੀ ਹੈ। ਉਹ ਤਾਂ ਇੱਕ ਕਨਸਟੀਟਿਊਸ਼ਨਲ ਬਾਡੀ ਹੈ, ਉਹਦੇ 'ਚ ਡੇਟਾਂ ਐਕਸਟੈਂਡ ਹੋਈ ਜਾਣ ਤੇ ਇਹਦੇ 'ਚ ਡੇਟ ਐਕਸਟੈਂਡ ਕਰਨੀ ਕੋਈ ਖਾਸ ਗੱਲ ਨਹੀਂ, ਡੇਟ ਐਕਸਟੈਂਡ ਵੀ ਹੋ ਸਕਦੀ ਹੈਗੀ, ਜਿਹੜੀ ਕਿ ਚਾਂਸ ਨੇ ਵੀ ਡੇਟ ਐਕਸਟੈਂਡ ਹੋਊਗੀ। ਸਭ ਤੋਂ ਵੱਡਾ ਸਵਾਲ ਸੰਦੀਪ ਇਹ ਉੱਭਰਦਾ ਹੈ ਵੀ ਜਦੋਂ ਤੁਸੀਂ ਪੰਥਕ ਏਕਤਾ ਵਾਲੇ ਪਾਸੇ ਨੂੰ ਚੱਲਣਾ ਹੈਗਾ ਤਾਂ ਉਹਦੇ 'ਚ ਜਿਹੜੇ ਤੁਹਾਡੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪੁਰਾਣੇ ਪ੍ਰਧਾਨ ਰਹੇ ਨੇ, ਪੁਰਾਣੇ ਪੁਰਖੇ ਰਹੇ ਨੇ, ਉਹਨਾਂ ਤੋਂ ਸਬਕ ਸਿੱਖਣ ਦੀ ਲੋੜ ਹੈ, ਜਿਹੜਾ ਉਹਨਾਂ ਦੇ ਕਿਰਦਾਰ ਤੋਂ ਸਿੱਖਣ ਦੀ ਲੋੜ ਹੈ। ਉਹਨਾਂ ਦੇ ਵਿੱਚ ਸਭ ਤੋਂ ਵੱਡੇ ਕਿਰਦਾਰ ਦੇ ਵਿੱਚ ਸਭ ਤੋਂ ਵੱਡਾ ਗੁਣ ਸੀ ਤਿਆਗ ਤੇ ਕੁਰਬਾਨੀ, ਜਿਹੜੀ ਅੱਜ ਦੇ ਅਕਾਲੀਆਂ ਦੇ ਵਿੱਚ ਕਿਸੇ ਪਾਸਿਓਂ ਦਿਖਾਈ ਨਹੀਂ ਦਿੰਦੀ। ਉਹੀ ਕਾਰਨ ਹੈ ਵੀ ਤੁਸੀਂ ਜਿਹੜੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਹੀ 2-3 ਮਹੀਨਿਆਂ ਬਾਅਦ ਪ੍ਰਵਾਨ ਹੁੰਦਾ ਹੈ, ਨਵੰਬਰ 'ਚ ਉਹ ਅਸਤੀਫਾ ਦਿੰਦੇ ਨੇ, ਜਾ ਕੇ ਜਨਵਰੀ ਦੇ ਵਿੱਚ ਮੇਰੇ ਖਿਆਲ ਉਹ ਜਾ ਕੇ ਪ੍ਰਵਾਨ ਹੁੰਦਾ ਹੈਗਾ, ਜਨਵਰੀ ਜਾਂ ਦਸੰਬਰ ਐਂਡ ਦੇ ਵਿੱਚ। ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਤਿਆਗ ਤੇ ਕੁਰਬਾਨੀ ਤਾਂ ਇਹਨਾਂ ਦੇ ਮੈਨੂੰ ਲੱਗਦਾ ਵੀ ਕਿਰਦਾਰ 'ਚੋਂ ਕਿੱਧਰ ਹੀ ਉੱਡ ਪੁੱਡ ਗਈ। ਤੇ ਇਸ ਲਈ ਤੁਸੀਂ ਇਹ ਵੀ ਦੇਖਦੇ ਹੋ ਵੀ ਜਦੋਂ ਸਲਾਹਕਾਰ ਤੇ ਹੋਰ ਤਰ੍ਹਾਂ ਦੇ ਬੰਦੇ ਨੇ, ਉਹ ਉਸ ਤਰ੍ਹਾਂ ਦੇ ਬੰਦੇ ਰਹਿ ਗਏ ਜਿਹੜੇ ਪਿਛਲੇ ਦੌਰ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੇ ਮਾਫੀਏ ਦੇ ਵਿੱਚ ਇਨਵੋਲਵ ਸੀ, ਕਿਸੇ ਤਰ੍ਹਾਂ ਦੇ ਤੁਸੀਂ ਦੇਖਿਆ ਹੋਊਗਾ ਵੀ ਕਿਸੇ ਤਰ੍ਹਾਂ ਦੇ ਲਾਭ ਲੈਣ ਦੇ ਵਿੱਚ ਇਨਵੋਲਵ ਸੀ। ਜਦੋਂ ਉਹੋ ਜਿਹੇ ਬੰਦੇ ਹੋਣਗੇ ਤਾਂ ਉਹ ਫਿਰ ਉਹੋ ਜਿਹਾ ਹਾਲ ਹੁੰਦਾ ਵੀ ਜਿਵੇਂ ਡਿੰਪੀ ਛੱਡ ਗਿਆ ਟਿਕਟ ਵਾਸਤੇ, ਕੋਈ ਹੋਰ ਛੱਡ ਜੂਗਾ ਕੱਲ੍ਹ ਨੂੰ ਕਿਸੇ ਪਾਸੋਂ ਟਿਕਟ ਮਿਲਦੀ ਹੋਈ ਜਾਂ ਕੋਈ ਹੋਰ ਲਾਭ ਮਿਲਦਾ ਹੋਇਆ। ਜਦੋਂ ਲਾਭ ਜੁੜੇ ਹੋਣ ਫਿਰ ਉੱਥੇ ਤਿਆਗ ਤੇ ਕੁਰਬਾਨੀ ਰਹਿ ਨਹੀਂ ਜਾਂਦੀ। ਇਸ ਲਈ ਮੌਕਾ ਸਭ ਤੋਂ ਵੱਡਾ ਜਿਹੜਾ ਅਕਾਲੀ ਦਲ ਲਈ ਇਸ ਵੇਲੇ ਇਹ ਹੈਗਾ ਵੀ ਜਿਹੜੇ ਪੰਥਕ ਏਕਤਾ ਵੱਲ ਨੂੰ ਅੱਗੇ ਵਧਣਾ ਇਹਨਾਂ ਦੀ ਮਜਬੂਰੀ ਵੀ ਹੈ ਤੇ ਇਹਨਾਂ ਨੂੰ ਚਾਹੀਦਾ ਵੀ ਹੈ, ਪੰਜਾਬ ਲਈ ਜ਼ਰੂਰੀ ਵੀ ਹੈਗਾ।
ਤੇ ਜੇ ਇਹ 11 ਤਰੀਕ ਦੀ ਮੀਟਿੰਗ ਦੇ ਵਿੱਚ ਕੋਈ ਪੇਚ ਫਸਦਾ ਹੈ ਤਾਂ ਉਹ ਵੀ ਇਸ ਪਾਰਟੀ ਲਈ ਮੰਦਭਾਗਾ ਹੋਊਗਾ। ਤੇ ਇਹਨਾਂ ਨੂੰ ਮੈਨੂੰ ਲੱਗਦਾ ਵੀ ਸਾਰੇ ਗਿਲੇ ਸ਼ਿਕਵੇ ਭੁਲਾ ਕੇ, ਸਾਰੇ ਜਿਹੜੇ ਲਾਲਚ, ਲੋਭ ਲਾਲਚ ਛੱਡ ਕੇ ਨਾ, ਜਿਹੜਾ ਵੀ ਪਤਾ ਨਹੀਂ ਸਾਡੇ ਕੋਲ ਅਕਾਲੀ ਦਲ ਦਾ 28 ਸੈਕਟਰ ਚੰਡੀਗੜ੍ਹ ਦੇ ਵਿੱਚ ਦਫ਼ਤਰ ਹੈ, ਉਹ ਦਫ਼ਤਰ ਤੇ ਕੋਈ ਕਬਜ਼ਾ ਹੋ ਜਾਊਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁੱਸ ਜਾਊਗੀ। ਹਜੇ ਤਾਂ ਤੁਸੀਂ ਇਹ ਦੇਖਿਓ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਹੋਣੀਆਂ ਨੇਗੀਆਂ, ਜਿਹੜਾ ਕਿ ਪਿਛਲੇ ਸਮੇਂ ਦੇ ਵਿੱਚ ਚਾਹੇ ਉਹ 2004 ਦੀ ਚੋਣ ਸੀ, ਚਾਹੇ ਉਸ ਤੋਂ ਬਾਅਦ 2011 ਦੀ ਚੋਣ ਸੀ ਜਾਂ ਉਸ ਤੋਂ ਪਹਿਲਾਂ ਜਿਹੜੀਆਂ ਚੋਣਾਂ ਹੋਈਆਂ, ਉਦੋਂ ਅਕਾਲੀ ਦਲ ਇਕਜੁੱਟ ਸੀ। ਜਿੰਨੇ ਵਿਰੋਧੀ ਧੜੇ ਸੀ, ਮੈਨੂੰ ਉਹ ਯਾਦ ਹੈ ਅੱਜ ਤੱਕ ਵੀ, ਉਹਨਾਂ ਕੋਲ ਪੂਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਪੂਰੇ ਕੈਂਡੀਡੇਟ ਨਹੀਂ ਸੀ ਹੁੰਦੇ। ਜਦੋਂ ਤੁਹਾਡੇ ਕੋਲ ਪੂਰੇ ਉਮੀਦਵਾਰ ਹੀ ਨਹੀਂ ਤਾਂ ਤੁਸੀਂ ਮੁਕਾਬਲਾ ਕਿੱਥੋਂ ਕਰ ਲਓਗੇ? ਤਾਂ ਮੁਕਾਬਲਾ ਤਾਂ ਹੋ ਹੀ ਨਹੀਂ ਸਕਦਾ। ਇਸ ਲਈ ਹੁਣ ਸਿਚੁਏਸ਼ਨ ਹੈ ਜਿਹੜੀ ਉਹ ਵੱਖਰੀ ਹੈਗੀ। ਪਹਿਲੀ ਗੱਲ ਤਾਂ ਇਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਤੀਜੀ ਧਿਰ ਦੀ ਸਰਕਾਰ ਬਣੀ ਹੈ ਵੀ ਹੁਣ ਕਾਂਗਰਸ ਤੇ ਅਕਾਲੀ ਦਲ ਵਾਲੀ ਉਹ ਗੱਲ ਨਹੀਂ ਰਹੀ। ਅਕਾਲੀ ਦਲ ਆਪਦੇ ਪੂਰੀ ਤਰ੍ਹਾਂ ਆਧਾਰ ਗਵਾ ਚੁੱਕਿਆ ਹੈ। ਵੋਟ ਪਰਸੈਂਟੇਜ ਆਪਾਂ ਨੂੰ ਆਪਣੇ ਸਾਹਮਣੇ ਹੈ ਵੀ ਕਿੱਥੋਂ ਤੱਕ 8-10% ਤੇ ਇਹਨਾਂ ਦੀ ਵੋਟ ਪ੍ਰਤੀਸ਼ਤ ਜਿਹੜੀ ਆ ਉਹ ਆ ਗਈ। ਜਦੋਂ ਪੰਥ ਤੇ ਕਿਸਾਨੀ ਤੁਹਾਡੇ ਤੋਂ ਦੂਰ ਹੋ ਗਈ ਹੋਵੇ, ਉਸ ਦੌਰ ਦੇ ਵਿੱਚ ਤੁਹਾਡੇ ਹੱਥੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਖੁੱਸ ਸਕਦੀ ਹੈ। ਇਸ ਲਈ ਜਿਹੜੇ ਅਕਾਲੀ ਦਲ ਦੇ ਅਲੱਗ ਬਾਕੀ ਧੜੇ ਹੋਣਗੇ, ਉਹਨਾਂ ਨੂੰ ਇਸ ਵਾਰ ਉਸ ਤਰ੍ਹਾਂ ਹਲਕੇ 'ਚ, ਜਿਵੇਂ ਅਸੀਂ ਕਹਿੰਦੇ ਨੇ, ਲਾਈਟਲੀ ਨਹੀਂ ਲੈ ਸਕਦਾ ਅਕਾਲੀ ਦਲ, ਜਿਵੇਂ 2004 'ਚ, 1996 'ਚ ਜਾਂ 2011 ਦੀ ਜਿਹੜੀ ਚੋਣ ਸੀ ਉਹਦੇ 'ਚ ਸੀ। ਇਸ ਲਈ ਉਹ ਉਸ ਚੋਣ ਦੇ ਜਿਹੜੇ ਜਨਰਲ ਚੋਣਾਂ ਹੁਣ ਇਸ ਸਾਲ ਹੁੰਦੀਆਂ ਨੇਗੀਆਂ, ਜਿਹੜੀਆਂ ਕਿ ਸੰਭਵ ਨੇ ਵੀ ਇਸ ਸਾਲ ਜਾਂ ਅਗਲੇ ਸਾਲ ਹੋ ਹੀ ਜਾਣਗੀਆਂ ਹੁਣ ਤਾਂ, ਤੇ ਪ੍ਰੋਸੈਸ ਤਾਂ ਚੱਲ ਹੀ ਰਿਹਾ, ਜਸਟਿਸ ਆਰਓ ਜਿਹੜਾ ਹੈ ਕਰ ਹੀ ਰਹੇ ਨੇ ਪ੍ਰੋਸੈਸ, ਤਾਂ ਉਹਦੇ 'ਚ ਵੀ ਵੱਡੇ ਪਟਾਕੇ ਜਿਹੜੇ ਆ ਉਹ ਪੈ ਸਕਦੇ ਨੇ। ਅਕਾਲੀ ਦਲ ਨੂੰ ਇੱਥੇ ਸਾਰਾ ਕੁਝ ਭੁਗਤਣਾ ਪੈ ਸਕਦਾ ਜੇ ਉਹ ਇਕੱਠੇ ਨਾ ਹੋਏ। ਇਹ ਪਹਿਲਾਂ ਵਾਂਗੂ ਲਾਈਟਲੀ ਨਹੀਂ ਲੈ ਸਕਦੇ ਉਸ।